ਤੇ ਦੂਜੀ ਤਾਕਤ ਹੈ ਮੁਫ਼ਤ ਵਿੱਚ ਹੀ ਮਿਲਿਆ ਹੋਇਆ ਧਾਰਮਿਕ ਗਿਆਨ। ਹੁਣ ਤੁਸੀਂ ਸਾਰੇ ਫੁੱਲਾਂ ਦੇ ਖਿੜਨ ਬਾਰੇ ਤਾਂ ਜਾਣਦੇ ਹੀ ਹੋਵੋਗੇ। ਬਾਗਾਂ ਦੇ ਵਿੱਚ ਬੀਜ ਬੋਏ ਜਾਂਦੇ ਨੇ ਤੇ ਉਹਨਾਂ ਵਿੱਚੋਂ ਕਲੀ ਨਿਕਲਦੀ ਹੈ। ਹੁਣ ਕਦੇ ਵੀ ਕੋਈ ਸਿਆਣਾ ਮਾਲੀ ਕਲੀ ਦੇ ਉੱਤੇ ਖਿੜਨ ਦਾ ਦਬਾਅ ਨਹੀਂ ਪਾਉਂਦਾ। ਉਹ ਹਮੇਸ਼ਾ ਕਲੀ ਦੇ ਖਿੜਨ ਵਿੱਚ ਜੋ ਰੁਕਾਵਟ ਹੈ, ਉਸ ਨੂੰ ਖਤਮ ਕਰਦਾ ਹੈ ਤੇ ਕੁਝ ਕਲੀਆਂ ਫੁੱਲਾਂ ਵਿੱਚ ਖਿੜ ਜਾਂਦੀਆਂ ਹਨ ਤੇ ਕੁਝ ਨਹੀਂ ਖਿੜਦੀਆਂ, ਪਰ ਕਦੇ ਵੀ ਖਿੜੇ ਹੋਏ ਫੁੱਲ ਕਲੀਆਂ ਨੂੰ ਖਿੜਨ ਦਾ ਗਿਆਨ ਨਹੀਂ ਦਿੰਦੇ। ਪਰ ਇਨਸਾਨਾਂ ਦੇ ਵਿੱਚ ਇਹੀ ਹੋ ਰਿਹਾ ਹੈ। ਜਿਨ੍ਹਾਂ ਮਹਾਂਪੁਰਸ਼ਾਂ ਦੇ ਵਿੱਚ ਅਧਿਆਤਮ ਦਾ ਫੁੱਲ ਖਿੜਿਆ, ਉਹਨਾਂ ਨੇ ਇਹ ਗਿਆਨ ਬਾਕੀਆਂ ਨੂੰ ਦਿੱਤਾ ਤੇ ਬਾਕੀ ਫੁੱਲ ਐਸੇ ਕਰਕੇ ਨਹੀਂ ਖਿੜ ਪਾਏ ਕਿਉਂਕਿ ਉਹਨਾਂ ਨੂੰ ਹੰਕਾਰ ਹੋ ਗਿਆ ਕਿ ਸਾਡੇ ਕੋਲ ਖਿੜਨ ਦਾ ਗਿਆਨ ਹੈ। ਇਹਨਾਂ ਤਾਕਤਾਂ ਦੇ ਖਿਲਾਫ ਮਾਰਕਸਵਾਦ ਸਾਨੂੰ ਇੱਕ ਐਸੀ ਵਿਗਿਆਨਿਕ ਤੇ ਆਰਥਿਕ ਬੁਨਿਆਦ ਦਿੰਦਾ ਹੈ ਜਿਸ ਦੇ ਉੱਤੇ ਸਮਾਜ ਇੱਕ ਐਸੇ ਸਤਰ ਤੇ ਪਹੁੰਚ ਸਕਦਾ ਹੈ ਜਿੱਥੇ ਸਾਰਿਆਂ ਲਈ ਹੀ ਅਧਿਆਤਮ ਦਾ ਫੁੱਲ ਖਿੜ ਪਾਵੇ ਤੇ ਵਰਗਵਾਦ ਖਤਮ ਹੋ ਸਕੇ।